ਦੇ ਸਦਕਾ ਇੱਕ ਸੌ ਇਕਤਾਲੀ ਅੰਕ ਤੋਂ ਲੈ ਕੇ ਇੱਕ ਸੌ ਇਕਾਹਠ ਅੰਕ ਤੋਂ, ਜਿੱਥੋਂ ਪਹਿਲਾ ਸ਼ਬਦ ਇਕੱਤੀਵਾਂ ਸ਼ਬਦ ਗੁਰੂ ਅਮਰਦਾਸ ਮਹਾਰਾਜ ਦਾ ਆਰੰਭ ਹੁੰਦਾ ਹੈ, ਉੱਥੋਂ ਤੱਕ ਅਸੀਂ ਬਾਣੀ ਦੇ ਜਾਪ ਕੀਤੇ ਹੋਏ ਹਨ। ਮਾਲਕ ਕਿਰਪਾ ਕਰਨ, ਬਾਣੀ ਸ਼ੁੱਧਤਾ ਦੇ ਨਾਲ ਪੜ੍ਹਨ ਦੀ ਦਾਤ ਬਖਸ਼ਿਸ਼ ਕਰਨ। ਬੰਦਾ ਇਨਸਾਨ ਅਧੂਰਾ ਹੈ, ਪੂਰੇ ਗੁਰੂ ਦੀ ਬਾਤ ਕਹਿਣੀ ਜਿਹੜੀ ਹੈ, ਮਾਲਕ ਆਪਣਾ ਕਿਰਪਾ ਭਰਿਆ ਹੱਥ ਰੱਖਣ ਤਾਂ ਹੀ ਮਾਲਕ ਦੀ ਦਾਤ ਨੂੰ ਗਾਇਆ ਜਾ ਸਕਦਾ ਹੈ। ਇੱਕ ਦੋ ਬੇਨਤੀਆਂ ਜੋ ਮੈਂ ਅਕਸਰ ਕਰਦਾ ਹੁੰਨਾ, ਉਸੇ ਟਾਈਮ ਨਾਲ ਉੱਠ ਕੇ ਜਾਇਆ ਕਰੋ। ਸਤਿਗੁਰ ਦੀ ਬਾਣੀ ਬੜਾ ਅਮੋਲਕ ਖਜ਼ਾਨਾ ਹੈ, ਤਰਾਸਦੀ ਹੈ ਸਾਡੀ ਜਿਸ ਬਾਣੀ ਨੂੰ ਅਸੀਂ ਰੁਮਾਲੇ ਚੁੱਕ ਕੇ ਦਰਸ਼ਨ ਕਰਕੇ ਬਾਣੀ ਨੂੰ ਪੜ੍ਹਨਾ ਸੀ ਨਾ, ਅੱਜ ਦੁੱਖ ਹੁੰਦਾ ਹੈ ਕਿ ਉਹ ਪਾਵਨ ਬਾਣੀ ਦੇ ਖਜ਼ਾਨੇ ਜਿਹੜੇ ਹਨ ਉਹ ਰੁਮਾਲਿਆਂ ਦੇ ਹੇਠਾਂ ਢੱਕੇ ਰਹਿ ਗਏ। ਅਸੀਂ ਜਦੋਂ ਪਾਠ ਕਰਵਾਉਂਦੇ ਹਾਂ ਨਾ, ਸਭ ਤੋਂ ਪਹਿਲਾਂ ਸਾਡੇ ਮਨ ਦੇ ਅੰਦਰ ਇਹ ਹੁੰਦਾ ਕਿ ਅਸੀਂ ਗੁਰੂ ਸਾਹਿਬ ਨੂੰ ਆਪਣੇ ਘਰ 'ਚ ਲੈ ਕੇ ਆਉਣਾ, ਰੁਮਾਲਾ ਲੈ ਕੇ ਆਈਏ। ਮੰਨ ਲਓ ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰਨਾ ਹੈ ਨਾ, ਇੱਕ ਤੇ ਰੁਮਾਲਾ ਅਸੀਂ ਉਦਣ ਦੇ ਦਿੰਦੇ ਹਾਂ ਜਿੱਦਣ ਅਸੀਂ ਘਰ 'ਚ ਪਾਠ ਕਰਾਉਣਾ ਹੁੰਦਾ, ਇੱਕ ਰੁਮਾਲਾ ਫਿਰ ਉਦਣ ਲੈ ਕੇ ਆਉਂਦੇ ਜਿੱਦਣ ਅਸੀਂ ਆਨੰਦ ਕਾਰਜ ਕਰਨੇ ਹੁੰਦੇ ਨੇ। ਐਵਰੇਜ ਕੱਢ ਕੇ ਦੇਖੀ ਜਾਏ ਨਾ, ਬਹੁਤ ਐਸਾ ਅੱਜ ਕੌਮ ਦਾ ਪੈਸਾ ਜਿਹੜਾ ਹੈ ਉਹ ਵੇਸਟ ਹੋ ਰਿਹਾ ਇਹ ਰੁਮਾਲਿਆਂ ਦੇ ਉੱਤੇ। ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ, ਇਹ ਨਹੀਂ ਕਿ ਅੱਜ ਸੁਣੀ ਗੱਲ ਠੀਕ ਹੈ ਭਾਈ ਸਾਨੂੰ ਠੀਕ ਗੱਲ ਕਹੀ ਹੈ, ਇਹ ਚੀਜ਼ ਨੂੰ ਜਿਹੜਾ ਕਿਹਾ ਹੈ, ਜਦੋਂ ਫੇਰ ਪਾਠ ਕਰਾਇਆ ਲੋਕੀ ਕੀ ਕਹਿਣਗੇ, ਰੁਮਾਲਾ ਨਹੀਂ ਦਿੱਤਾ, ਪਾਠ ਤੇ ਅਧੂਰਾ ਰਹਿ ਜਾਣਾ ਜੇ ਰੁਮਾਲਾ ਨਾ ਦਿੱਤਾ। ਆ ਕਈ ਵਾਰ ਵੇਖੀਦਾ ਰੁਮਾਲਿਆਂ ਦੇ ਉਹ ਗੱਤਾ ਯੂਜ਼ ਹੋ ਰਿਹਾ, ਬੜੀ ਬੈਡ ਸਮੈਲ ਆ ਰਹੀ ਉਹਨਾਂ ਰੁਮਾਲਿਆਂ ਦੇ ਵਿੱਚੋਂ, ਗੱਤੇ ਦੇ ਵਿੱਚੋਂ ਪਤਾ ਨਹੀਂ ਕਿਹੋ ਜਿਹਾ ਕੈਮੀਕਲ ਹੈ। ਤੁਸੀਂ ਵੀ ਦੇਖਦੇ ਹੋ ਜਿਹੜੇ ਗੁਰਦੁਆਰਾ ਸਾਹਿਬ 'ਚ ਰੁਮਾਲੇ ਆਮ ਤਖਤਾਂ ਦੇ ਉੱਤੇ ਲੱਗੇ ਹੁੰਦੇ ਨੇ ਦਰਬਾਰ ਸਾਹਿਬ ਦੇ ਅੰਦਰ, ਉਹ ਰੁਮਾਲਿਆਂ ਦਾ ਸਾਈਜ਼ ਹੋਰ ਹੁੰਦਾ ਹੈ, ਫਿਰ ਉਹ ਰੁਮਾਲੇ ਵੇਸਟ ਹੋ ਜਾਂਦੇ ਨੇ ਸਾਰੇ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਿਆ ਕਰੋ, ਜਿਹੜਾ ਇਹੋ ਜਿਹਾ ਪੈਸਾ ਹੈ ਨਾ ਉਹਨੂੰ ਸਾਰਥਕ ਤਰੀਕੇ ਦੇ ਨਾਲ ਵਰਤਿਆ ਜਾਏ। ਜੇ ਪਤਾ ਹੋਵੇ ਗੁਰਦੁਆਰਾ ਸਾਹਿਬ 'ਚ ਉਹਦੇ ਭੇਟਾ ਦੇ ਦਿੱਤੀ ਜਾਏ, ਕਿਸੇ ਕੰਮ ਆ ਜਾਏ ਪੈਸਾ, ਜਾਂ ਕਿਸੇ ਪਤਾ ਹੈ ਲੋੜਵੰਦ ਬੱਚਾ ਹੈ, ਪੜ੍ਹਨ ਤੋਂ ਸਮਰੱਥ ਹੈ, ਪੜ੍ਹਨ ਵਾਲਾ ਹੈ, ਪੜ੍ਹਨਾ ਚਾਹੁੰਦਾ ਹੈ, ਉਸ ਬੱਚੇ ਦੀ ਫੀਸ ਜਿਹੜੀ ਹੈ ਉਹ ਦੇ ਦਿੱਤੀ। ਪੈਸੇ ਨਾ ਦਿਓ, ਉਹ ਬੱਚੇ ਦੀ ਪੜ੍ਹਾਈ ਦਾ ਥੋੜ੍ਹਾ ਬਹੁਤਾ ਖਰਚਾ, ਕੁਝ ਲਿਟਰੇਚਰ ਦਾ ਖਰਚਾ ਹੋ ਸਕੇ ਤੇ ਉਸ ਪੈਸੇ ਨੂੰ ਆਪਣੇ ਉੱਤੇ ਵਰਤਣਾ ਸ਼ੁਰੂ ਕਰੀਏ। ਇਸ ਤਰੀਕੇ ਨਾਲ ਇੱਕ ਕਿਤਾਬ ਲੈ ਕੇ ਆਈਏ, ਉਹ ਕਿਤਾਬ ਨੂੰ ਲੈ ਕੇ ਆਓ, ਇੰਟਰਨੈਟ ਤੇ ਦੇਖ ਲਓ ਕਿਹੜੀ ਕਿਤਾਬ 'ਚ ਵਧੀਆ ਗੱਲ ਲਿਖੀ ਗਈ ਹੈ, ਸਿੱਖ ਇਤਿਹਾਸ ਨਾਲ ਰਿਲੇਟਿਡ ਹੋਏ, ਗੁਰਬਾਣੀ ਨਾਲ ਰਿਲੇਟਿਡ ਹੋਏ। ਜਿੱਥੇ ਸੌਂਦੇ ਹੋ ਨਾ ਉੱਥੇ ਇੱਕ ਕਿਤਾਬ ਜ਼ਰੂਰ ਰੱਖੋ। ਰੋਜ਼ ਦੇ ਭਾਵੇਂ ਦੋ ਪੇਜ ਪੜ੍ਹੋ, ਭਾਵੇਂ ਇੱਕ ਪੇਜ ਪੜ੍ਹੋ, ਭਾਵੇਂ ਤਿੰਨ ਪੇਜ ਪੜ੍ਹੋ, ਪੜ੍ਹ ਕੇ ਜ਼ਰੂਰ ਸੌਂਵੋ ਉਸ ਕਿਤਾਬ ਨੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਖੁਦ ਪੜ੍ਹੋ। ਇਸ ਕਰਕੇ ਬੇਨਤੀ ਜ਼ਰੂਰ ਪ੍ਰਵਾਨ ਕਰਨੀ, ਰੁਮਾਲਿਆਂ ਦੇ ਉੱਤੇ ਕੋਸ਼ਿਸ਼ ਕਰੀਏ ਪੈਸਾ ਜਿਹੜਾ ਹੈ ਅਸੀਂ ਨਾ ਖਰਚੀਏ। ਗੁਰਦੁਆਰਾ ਸਾਹਿਬ ਜੇਕਰ ਕਿਸੇ ਕੰਮ ਵਾਸਤੇ ਪੈਸਾ ਯੂਜ਼ ਹੋ ਜਾਂਦਾ ਹੋਵੇ, ਉੱਥੇ ਗੁਰਦੁਆਰਾ ਸਾਹਿਬ ਭੇਟਾ ਦੇ ਦਈਏ, ਕਿਸੇ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕ ਲਈਏ, ਜਿੱਥੇ ਸਾਨੂੰ ਸਾਰਥਿਕ ਜਿਹੜੇ ਸਾਨੂੰ ਗੁਰੂ ਨੇ ਸਿਧਾਂਤ ਦਿੱਤਾ ਸੀ ਨਾ ਕਿ ਗਰੀਬ ਕਾ ਮੂੰਹ ਗੁਰੂ ਕੀ ਗੋਲਕ, ਸਾਰਥਕ ਪੈਸਾ ਸੀ ਜਿਹੜਾ ਢੰਗ ਨਾਲ ਵਰਤਣਾ ਹੈ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ।